ਹਾਂਜੀ, welcome ਜੀ kawar batth pigeons। ਤੇ ਜਿੱਦਾਂ ਕਿ ਆਪਣੇ ਸਾਰਿਆਂ ਨੂੰ ਪਤਾ ਵਾ ਜੀ, ਜਿਹੜੀ ਸਾਡੇ ਖਲੀਫਾ ਸਾਹਿਬ ਲਕਸ਼ਮਣ ਵੀਰ ਜੀ ਹੋਣੀ ਤੇ ਪਾਰਟੀ ਕਰਾਛੂ ਉਸਤਾਦ ਜੀ ਹੋਣਾ ਦੀ, ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਇਹ ਸ਼ੀਲਡ ਅਨਾਉਂਸਮੈਂਟ ਕਰਵਾਈ ਸੀ ਜੀ ਇਹਨਾਂ ਨੇ। ਤੇ ਸਾਡੇ ਚੇਅਰਮੈਨ ਸਾਹਿਬ, ਠੀਕ ਹੈ, ਗੋਗੀ ਉਸਤਾਦ ਜੀ ਹੋਣੀ, ਰਾਜੂ ਉਸਤਾਦ ਜੀ ਹੋਣੀ ਕੁਲਫੀਆਂ ਵਾਲੇ, ਠੀਕ ਹੈ ਜੀ। ਬਾਕੀ ਮਾਨਯੋਗ ਸੀਨੀਅਰ ਉਸਤਾਦ ਜੀ ਹੋਣੀ ਬੈਠੇ ਆ, ਸਾਰਿਆਂ ਨਾਲ ਤੁਹਾਡਾ ਤਾਰਫ ਕਰਵਾਵਾਂਗੇ ਜੀ। ਆਸਟ੍ਰੇਲੀਆ ਤੋਂ ਵੀਰ ਜੀ ਗਏ ਆ, ਉਹਨਾਂ ਨੇ ਵੀ ਆਪਣੇ ਵੱਲੋਂ ਇਨਾਮ ਜਿਹੜੇ ਆ ਉਹ ਭੇਜੇ ਹੋਏ ਆ। ਤੇ ਇੱਕ ਜੀ ਆਪਣੇ ਯੂਕੇ ਤੋਂ ਵੀ, ਹਾਂਜੀ, ਯੂਕੇ ਤੋਂ ਵੀ ਜਿਹੜੇ ਆ ਉਹ ਇਨਾਮ ਜਿਹੜੇ ਆ ਭੇਜੇ ਹੋਏ ਆ ਜੀ, ਤੇ ਉਹ ਵੀ ਸਨਮਾਨ ਕਰਨਗੇ ਜੀ, ਠੀਕ ਹੈ। ਖਲੀਫਾ ਸਾਹਿਬ ਹੈ ਜੀ, ਠੀਕ ਹੈ ਜੀ, ਸਾਰਿਆਂ ਨੂੰ ਪਤਾ ਵਾ। ਤੇ ਕਰਾਛੂ ਉਸਤਾਦ ਜੀ ਉਹਨਾਂ ਦੀ ਜਿਹੜੀ ਕਰਵਾਈ ਸੀ, ਠੀਕ ਹੈ ਜੀ, ਸ਼ੀਲਡ, ਤੇ ਉਹਦੇ ਵਿੱਚ ਜੀ ਆਪਣੇ ਲਕਸ਼ਮਣ ਭਾਜੀ ਹੋਣੀ, ਸਾਰੇ ਸੀਨੀਅਰ ਉਸਤਾਦ ਸਾਹਿਬਾਨ ਜੀ ਬੈਠੇ ਆ ਜੀ, ਸਾਰਿਆਂ ਦਾ ਤਾਰਫ ਕਰਵਾਉਣਗੇ ਜੀ। ਜਿਹੜੇ ਆਪਣੇ ਬਾਹਰੋਂ ਜਿਹੜੇ ਵੀਰਾਂ ਨੇ ਵੀ ਇਨਾਮ ਭੇਜੇ ਆ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ, ਜਿਹੜਾ ਕਬੂਤਰਬਾਜੀ ਨੂੰ ਇੰਨੀ ਸਪੋਰਟ ਕਰਨ ਡਏ ਆ। ਇਹ ਆ ਜੀ ਸਾਡੇ ਮਾਣੇ ਸਾਹਿਬ ਜੀ ਹੋਣੀ ਬੈਲਜੀਅਮ ਵਾਲੇ, ਠੀਕ ਹੈ ਜੀ। ਤੇ ਅਕਸਰ ਵੀਰ ਜੀ ਕਹਿੰਦੇ ਹੁੰਦੇ ਆ, ਤੇ ਇਹ ਵੇਖ ਲਓ ਜੀ, ਅੱਜ ਤੁਹਾਨੂੰ ਮਿਲਵਾ ਦਿੰਨੇ ਆ ਜੀ ਉਸਤਾਦ ਜੀ ਨਾਲ ਦੇ ਨਾਲ ਵੀ। ਤੇ ਬਾਕੀ ਸ਼ੌਂਕ ਦਾ ਜਿਹੜਾ ਵਾ ਉਪਰਾਲਾ ਉਸਤਾਦ ਜੀ ਅੱਗੇ ਨੂੰ ਵੱਧ ਗਿਆ ਹੋਇਆ ਕਾਫੀ, ਹੈ ਨਾ। ਇਹ ਆਪਣੇ ਖਲੀਫਾ ਸਾਹਿਬ ਜੀ ਜਿਹੜੇ ਇਹਨਾਂ ਦੇ ਆ ਆਪਣੇ ਜੀ ਮਾਣੇ ਸਾਹਿਬ ਜੀ ਬੈਲਜੀਅਮ ਵਾਲੇ, ਇਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਤੇ ਤਸਵੀਰ ਲੋ ਜੀ, ਇਦਾਂ ਜਿਹੜਾ ਮਾਨ ਸਨਮਾਨ ਹੋਣਾ ਚਾਹੀਦਾ ਸੀਨੀਅਰ ਉਸਤਾਦ ਸਾਹਿਬਾਨ ਜੀ ਦਾ, ਸਭ ਨੂੰ ਸਹਿਯੋਗ ਹੋਣਾ ਚਾਹੀਦਾ ਜੀ ਪੂਰਾ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਹੋਣ ਰਾਹੁਲ ਵੀਰ ਜੀ ਤੁਹਾਨੂੰ, ਤੇ LCD prize ਹੋ ਜੀ ਇਹਨਾਂ ਦਾ ਫਸਟ ਇਨਾਮ ਜਿਹੜਾ ਹੈਗਾ ਵਾ, ਠੀਕ ਹੈ ਜੀ। ਸਨਾਈ ਸਾਰੇ ਜਾਣੇ। ਤੇ ਲੋ ਜੀ, ਪਹਿਲਾ ਇਨਾਮ ਜਿਹੜਾ ਵਾ, ਠੀਕ ਹੈ ਜੀ, LCD ਜਿੱਦਾਂ ਕਿ ਕਿਹਾ ਹੋਇਆ ਸੀ, ਠੀਕ ਹੈ ਜੀ। ਇਹ ਆਪਣੇ ਜਿਹੜੇ ਵਿਸ਼ੂ ਵੀਰ ਜੀ ਹੁਣੀ, ਠੀਕ ਹੈ ਜੀ, ਆਸਟ੍ਰੇਲੀਆ ਤੋਂ ਜਿਹੜਾ ਮਾਨ ਸਨਮਾਨ ਜਿਹੜਾ ਜੀ ਵੀਰਾਂ ਦਾ ਆਇਆ ਹੋਇਆ ਵਾ, ਠੀਕ ਹੈ, ਠੀਕ ਹੈ ਜੀ। ਲਕਸ਼ਮਣ ਵੀਰ ਜੀ ਹੁਣਾਂ ਦੇ ਜਿਹੜੇ ਯੂਕੇ ਤੋਂ ਭੂਆ ਜੀ ਆ ਜੀ, ਤੇ ਇਹ ਉਹ ਸੀਨੀਅਰ ਉਸਤਾਦ ਜੀ ਨਾਲ ਸਾਰਿਆਂ ਦਾ ਮਾਨ ਸਨਮਾਨ ਕਰ ਰਹੇ ਆ ਜੀ, ਠੀਕ ਹੈ ਜੀ। ਲੋ ਜੀ, ਆ ਸਾਡੇ ਵੀਰ ਜੀ ਹੁਣੀ ਆ ਯੂਕੇ ਤੋਂ, ਠੀਕ ਹੈ ਜੀ, ਤੇ ਇਹਨਾਂ ਦਾ ਵੀ ਬੜਾ ਸਹਿਯੋਗ ਆ ਜੀ। ਹਾਂਜੀ, welcome ਜੀ kawar batth pigeons। ਤੇ ਜਿੱਦਾਂ ਕਿ ਆਪਣੇ ਸਾਰਿਆਂ ਨੂੰ ਪਤਾ ਵਾ ਜੀ, ਜਿਹੜੀ ਸਾਡੇ ਖਲੀਫਾ ਸਾਹਿਬ ਲਕਸ਼ਮਣ ਵੀਰ ਜੀ ਹੋਣੀ ਤੇ ਪਾਰਟੀ ਕਰਾਛੂ ਉਸਤਾਦ ਜੀ ਹੋਣਾ ਦੀ, ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਇਹ ਸ਼ੀਲਡ ਅਨਾਉਂਸਮੈਂਟ ਕਰਵਾਈ ਸੀ ਜੀ ਇਹਨਾਂ ਨੇ। ਤੇ ਸ਼ੀਲਡ ਬੜੀ ਵਧੀਆ ਨੇਪਰੇ ਚੜ੍ਹ ਗਈ ਆ ਜੀ। ਤੇ ਬਾਕੀ ਸਾਰੇ ਸੀਨੀਅਰ ਉਸਤਾਦ ਜੀ ਹੋਣੀ ਸਾਰੇ ਸਾਡੇ ਨਾਲ ਮੌਜੂਦ ਆ ਜੀ, ਠੀਕ ਹੈ ਜੀ। ਇਹ ਸ਼ੀਲਡ ਸਾਰੇ ਨਿਗਰਾਨੀ ਸਾਡੇ ਚੇਅਰਮੈਨ ਸਾਹਿਬ, ਠੀਕ ਹੈ, ਗੋਗੀ ਉਸਤਾਦ ਜੀ ਹੋਣੀ, ਰਾਜੂ ਉਸਤਾਦ ਜੀ ਹੋਣੀ ਕੁਲਫੀਆਂ ਵਾਲੇ, ਠੀਕ ਹੈ ਜੀ। ਬਾਕੀ ਮਾਨਯੋਗ ਸੀਨੀਅਰ ਉਸਤਾਦ ਜੀ ਹੋਣੀ ਬੈਠੇ ਆ, ਸਾਰਿਆਂ ਨਾਲ ਤੁਹਾਡਾ ਤਾਰਫ ਕਰਵਾਵਾਂਗੇ ਜੀ। ਇਹ ਆਪਣੇ ਮਾਣੇ ਸਾਹਿਬ ਜੀ ਹੋਣੀ ਬੈਲਜੀਅਮ ਵਾਲੇ, ਠੀਕ ਹੈ ਜੀ। ਤੇ ਇੱਧਰ ਵੀ ਸਾਡੇ ਸੀਨੀਅਰਸ ਬੈਠੇ ਹੋਏ ਆ, ਤੇ ਤੁਹਾਡਾ ਸਾਰਿਆਂ ਨਾਲ ਤਾਰਫ ਕਰਵਾਉਂਦੇ ਆ। ਤੇ ਆਪਾਂ ਲਕਸ਼ਮਣ ਵੀਰ ਜੀ ਨੂੰ ਕਹਾਂਗੇ ਕਿ ਇਕੱਲੇ ਇਕੱਲੇ ਬਾਰੇ ਸਾਰੀ ਜਿਹੜੀ ਆ ਜਾਣਕਾਰੀ ਉਹ ਸਾਨੂੰ ਦਿੰਦੇ ਜਾਣ, ਠੀਕ ਹੈ ਜੀ। ਬਾਕੀ ਆਹ ਫਸਟ, ਸੈਕਿੰਡ, ਥਰਡ ਜਿਹੜਾ ਇਨਾਮ ਹੈਗਾ ਵਾ, ਠੀਕ ਹੈ ਜੀ। ਤੇ ਬਾਕੀ ਆਹ ਕੋਈ ਸਪੈਸ਼ਲ ਇਨਾਮ ਜਿਹੜੇ ਹੈਗੇ ਆ, ਠੀਕ ਹੈ ਜੀ। ਤੇ ਇਹ LCD ਇਨਾਮ ਜੋ, ਠੀਕ ਹੈ ਜੀ। ਤੇ ਇੱਕ ਆਪਣੇ ਆਸਟ੍ਰੇਲੀਆ ਤੋਂ ਵੀਰ ਜੀ ਗਏ ਆ, ਉਹਨਾਂ ਨੇ ਵੀ ਆਪਣੇ ਵੱਲੋਂ ਇਨਾਮ ਜਿਹੜੇ ਆ ਉਹ ਭੇਜੇ ਹੋਏ ਆ। ਤੇ ਇੱਕ ਜੀ ਆਪਣੇ ਯੂਕੇ ਤੋਂ ਵੀ, ਹਾਂਜੀ, ਯੂਕੇ ਤੋਂ ਵੀ ਜਿਹੜੇ ਆ ਉਹ ਇਨਾਮ ਜਿਹੜੇ ਆ ਭੇਜੇ ਹੋਏ ਆ ਜੀ, ਤੇ ਉਹ ਵੀ ਸਨਮਾਨ ਕਰਨਗੇ ਜੀ, ਠੀਕ ਹੈ ਜੀ। ਤੇ ਜਿਹੜੇ ਜਿਹੜੇ ਵੀ ਇਨਾਮ ਆ, ਬਾਕੀ ਤੁਹਾਨੂੰ ਸੀਨੀਅਰ ਉਸਤਾਦ ਜੀ ਨਾਲ ਪਹਿਲਾਂ ਲਕਸ਼ਮਣ ਭਾਈ ਨਾਲ ਮਿਲਦੇ ਆ ਤੇ ਤੁਹਾਡੀ ਗੱਲਬਾਤ ਕਰਵਾਉਂਦੇ ਆ। ਹਾਂਜੀ ਜੀ, ਆਪਣੇ ਖਲੀਫਾ ਸਾਹਿਬ ਹੈ ਜੀ, ਠੀਕ ਹੈ ਜੀ, ਸਾਰਿਆਂ ਨੂੰ ਪਤਾ ਵਾ। ਤੇ ਕਰਾਛੂ ਉਸਤਾਦ ਜੀ ਉਹਨਾਂ ਦੀ ਜਿਹੜੀ ਕਰਵਾਈ ਸੀ, ਠੀਕ ਹੈ ਜੀ, ਸ਼ੀਲਡ, ਤੇ ਉਹਦੇ ਵਿੱਚ ਜੀ ਆਪਣੇ ਲਕਸ਼ਮਣ ਭਾਜੀ ਹੋਣੀ ਸਾਰੇ ਸੀਨੀਅਰ ਉਸਤਾਦ ਸਾਹਿਬਾਨ ਜੀ ਬੈਠੇ ਆ ਜੀ, ਸਾਰਿਆਂ ਦਾ ਤਾਰਫ ਕਰਵਾਉਣਗੇ ਜੀ। ਹਾਂਜੀ ਲਕਸ਼ਮਣ ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੋ?
ਉਸਤਾਦ ਹੋਰੀ ਕੁਲਫੀ ਵਾਲੇ ਉਸਤਾਦ ਦੀ ਦੱਸ ਤੋਂ।
ਠੀਕ ਹੈ ਜੀ।
ਇਹ ਆਪਣੇ ਆਸ਼ੂ ਭਾਈ, ਇਹਨਾਂ ਦੇ ਭਰਾ ਉਹਨਾਂ ਨੇ ਇਨਾਮ ਦੇਣੇ ਆ।
ਠੀਕ ਹੈ ਜੀ।
ਆਸਟ੍ਰੇਲੀਆ ਤੋਂ ਇਹਨਾਂ ਦੇ ਨਾਮ।
ਲਓ ਜੀ, ਆਸਟ੍ਰੇਲੀਆ ਤੋਂ ਜਿਹੜੇ ਆ ਸਪੈਸ਼ਲ ਇਨਾਮ, ਠੀਕ ਹੈ ਜੀ, ਆਸ਼ੂ ਵੀਰ ਜੀ ਹੋਣਾਂ ਭੇਜੇ ਆ ਜੀ, ਠੀਕ ਹੈ ਜੀ। ਤੇ ਠੀਕ ਹੈ ਜੀ।
ਇਹ ਆਪਣੇ ਪੱਪੀ ਉਸਤਾਦ ਹੋਰੀ। ਕਰਾਛੂ ਉਸਤਾਦ ਹੋਰਾਂ ਦੀ ਪਾਰਟੀ ਚੋਂ।
ਠੀਕ ਹੈ ਜੀ।
ਠੀਕ ਹੈ ਜੀ। ਇਹ ਆਪਣੇ ਹੈਗੇ ਸ਼ੋਕਾ ਉਸਤਾਦ ਹੋਰੀ।
ਠੀਕ ਹੈ ਜੀ।
ਇਹ ਇਹਨਾਂ ਦੀ ਵੀ ਉਹ ਹੈਗੀ ਜੇ, ਕੀ ਕਹਿੰਦੇ, ਬਾਬੇ ਤਾੜ ਫਾੜ ਹੋਰਾਂ ਦੀ ਪੱਗ।
ਠੀਕ ਹੈ
ਜੀ। ਆ ਇਹ ਵੀ ਆਪਣੇ ਉਸਤਾਦ ਹੋਰੀ।
ਠੀਕ ਹੈ।
ਇਹਨਾਂ ਕੋਈ ਕਰਾਛੂ ਉਸਤਾਦ ਹੋਰਾਂ ਦੇ ਹੈਗੇ ਜੀ। ਇਹ ਤੁਹਾਨੂੰ ਪਤਾ ਹੈ ਆਪਣੇ।
ਹਾਂਜੀ, ਰਾਜੂ ਉਸਤਾਦ ਜੀ ਕੁਲਫੀਆਂ ਵਾਲੇ ਆਪਣੇ ਮਾਣਯੋਗ ਸੀਨੀਅਰ, ਬਿਲਕੁਲ ਜੀ, ਚੇਅਰਮੈਨ ਸਾਹਿਬ ਗੋਗੀ ਸਾਹਿਬ ਜੀ ਹੋਣੀ।
ਉਸਤਾਦ ਹੋਰੀ।
ਠੀਕ ਹੈ ਜੀ।
ਤੇ ਉਹ ਆਪਣੇ ਤਾਇਆ ਸਾਹਿਬ ਜੀ।
ਠੀਕ ਹੈ ਜੀ।
ਠੀਕ ਹੈ ਜੀ, ਉਹ ਆਪਣੇ ਚਾਚਾ ਜੀ ਹੈ।
ਠੀਕ ਹੈ ਜੀ।
ਉਹ ਆਪਣੇ ਯੂਕੇ ਤੋਂ ਭੂਆ ਜੀ।
ਠੀਕ ਹੈ ਜੀ। ਲਓ ਜੀ, ਇਹ ਸਾਰਿਆਂ ਦਾ ਤੁਹਾਨੂੰ ਤਾਰਫ ਕਰਵਾਤਾ ਵਾ, ਠੀਕ ਹੈ ਜੀ। ਤੇ ਜਿਹੜੇ ਆਪਣੇ ਬਾਹਰੋਂ ਜਿਹੜੇ ਵੀਰਾਂ ਨੇ ਵੀ ਇਨਾਮ ਭੇਜੇ ਆ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ, ਜਿਹੜਾ ਕਬੂਤਰਬਾਜੀ ਨੂੰ ਇੰਨੀ ਸਪੋਰਟ ਕਰਨ ਡਏ ਆ, ਠੀਕ ਹੈ ਜੀ। ਤੇ ਕਬੂਤਰਬਾਜੀ ਕਾਫੀ ਅੱਗੇ ਨਾਲੋਂ ਵੈਸੇ ਉੱਪਰ ਚੱਲ ਗਈ ਹੋ ਗਈ ਆ। ਬਾਕੀ ਆਪਾਂ ਚੇਅਰਮੈਨ ਸਾਹਿਬ ਹੋਣਾਂ ਨਾਲ ਗੱਪਸ਼ਪ ਲਾ ਲੈਂਦੇ ਆ ਜੀ, ਥੋੜ੍ਹੀ ਤੁਹਾਡੀ ਜਾਣਕਾਰੀ 'ਚ ਵਾਧਾ ਕਰਵਾ ਦਿੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਚੇਅਰਮੈਨ ਸਾਹਿਬ ਜੀ, ਕੀ ਹਾਲ ਚਾਲ ਜੋ? ਸਾਹਿਬ ਜੀ, ਕਿੱਦਾਂ ਫਿਰ ਸ਼ੌਂਕ ਅੱਗੇ ਨਾਲੋਂ ਵੱਧ ਗਿਆ?
ਸ਼ੌਕ ਤੇ ਬਹੁਤ ਬੁਲੰਦੀਆਂ ਤੇ ਪਹੁੰਚ ਗਿਆ ਜੀ ਹੁਣ ਤੇ।
ਪਹੁੰਚ ਗਿਆ, ਵੇਖ ਲਓ।
ਬਹੁਤ ਵਧੀਆ ਸੀਜ਼ਨ ਜਾ ਰਿਹਾ, ਇੰਨੀ ਗਰਮੀ ਦੇ ਬਾਵਜੂਦ ਲੋਕਾਂ ਦੇ ਸ਼ਾਮ ਸ਼ਾਮ ਕਬੂਤਰ ਬਹਿ ਰਹੇ ਆ ਜੀ।
ਬਹਿ ਰਹੇ, ਬਿਲਕੁਲ ਬਹਿ ਰਹੇ ਆ।
ਬਹੁਤ ਵਧੀਆ ਟੂਰਨਾਮੈਂਟ ਉੱਡ ਰਹੇ ਆ। ਸਾਰੇ ਸ਼ਹਿਰ ਦੇ ਖਿਡਾਰੀਆਂ ਦਾ ਬਹੁਤ ਸਾਨੂੰ ਸਹਿਯੋਗ ਮਿਲ ਰਿਹਾ ਜੀ।
ਤੇ ਤੁਹਾਡਾ ਵੀ ਉਸਤਾਦ ਜੀ ਤਹਿ ਦਿਲੋਂ ਧੰਨਵਾਦ, ਤੁਸੀਂ ਸਾਰੇ ਆਲ ਅੰਮ੍ਰਿਤਸਰ ਦਾ ਸ਼ੌਂਕ ਕਰਵਾ ਰਹੇ ਜੋ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨਾਲ ਹੀ ਰਾਜੂ ਸਾਹਿਬ ਤੁਹਾਡਾ ਵੀ, ਠੀਕ ਹੈ ਜੀ, ਜਿੰਨੇ ਵੀ ਸੀਨੀਅਰ ਉਸਤਾਦ ਸਾਹਿਬਾਨ ਜੀ ਬੈਠੇ ਆ। ਤੇ ਇਹ ਆ ਜੀ ਸਾਡੇ ਮਾਣੇ ਸਾਹਿਬ ਜੀ ਹੋਣੀ ਬੈਲਜੀਅਮ ਵਾਲੇ, ਠੀਕ ਹੈ ਜੀ। ਤੇ ਅਕਸਰ ਵੀਰ ਜੀ ਕਹਿੰਦੇ ਹੁੰਦੇ ਆ, ਤੇ ਇਹ ਵੇਖ ਲਓ ਜੀ, ਅੱਜ ਤੁਹਾਨੂੰ ਮਿਲਵਾ ਦਿੰਨੇ ਆ ਜੀ ਉਸਤਾਦ ਜੀ ਨਾਲ ਦੇ ਨਾਲ ਵੀ। ਤੇ ਬਾਕੀ ਸ਼ੌਂਕ ਦਾ ਜਿਹੜਾ ਵਾ ਉਪਰਾਲਾ ਉਸਤਾਦ ਜੀ ਅੱਗੇ ਨਾਲੋਂ ਵੱਧ ਗਿਆ ਹੋਇਆ ਕਾਫੀ, ਹੈ ਨਾ, ਪਹਿਲੇ ਨਾਲੋਂ। ਤੇ ਦਿਨੋਂ ਦਿਨ ਹਾਂਜੀ।
ਇਹਨਾਂ ਨੇ ਸਾਨੂੰ 5100 ਰੁਪਏ ਸਾਡੀ ਪਾਰਟੀ ਨੂੰ ਦਿੱਤਾ।
ਬਿਲਕੁਲ ਜੀ, ਇਹਨਾਂ ਦਾ ਇਹ ਵੱਲੋਂ ਵੀ ਪੂਰਾ ਸਹਿਯੋਗ ਜਿਹੜਾ ਵਾ ਉਹ ਕੀਤਾ ਗਿਆ ਵਾ ਨਾਲ, ਠੀਕ ਹੈ ਜੀ। ਤੇ 5100 ਰੁਪਿਆ ਜਿਹੜਾ ਵਾ ਇਹਨਾਂ ਦਾ ਸਹਿਯੋਗ ਹੋਇਆ ਵਾ ਨਾਲ। ਤੇ ਇਦਾਂ ਹੀ ਜਿਹੜੇ ਆਪਣੇ NRI ਵੀਰ ਆ, ਠੀਕ ਹੈ ਜੀ, ਜਾਂ ਕੋਈ ਆਪਣੇ ਹੋਰ ਵੀਰ ਭਰਾ ਜਿਹੜੇ ਸਹਿਯੋਗ ਕਰਨ ਵਾਲੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ, ਜਿਹੜੀ ਕਬੂਤਰਬਾਜੀ ਨੂੰ ਹੋਰ ਉੱਪਰ ਖੜਦੇ ਪਏ ਆ। ਤੇ ਜਿਹੜਾ ਵੀ ਅੱਜ ਇੱਥੇ ਆਪਣਾ ਜੋ ਵੀ ਖਾਣ ਪੀਣ ਦਾ ਪ੍ਰੋਗਰਾਮ ਸੀ ਜੀ, ਉਹ ਸਾਰੀ ਜਿਹੜਾ ਵਾ ਸਹਿਯੋਗ ਹੈ ਜੀ ਸ਼ੋਕੇ ਉਸਤਾਦ ਜੀ ਨਾਲ ਦੀ, ਇਹਨਾਂ ਦੀ ਰਹਿਨੁਮਾਈ ਆ ਜੀ, ਠੀਕ ਹੈ ਜੀ। ਤੇ ਇਦਾਂ ਹੀ ਰਲ ਮਿਲ ਕੇ ਸਹਿਯੋਗ ਹੁੰਦੇ ਆ ਜੀ। ਤੇ ਜਿੱਦਾਂ ਕਿ ਆਪਣੇ ਆਸਟ੍ਰੇਲੀਆ ਤੋਂ ਵੀਰ ਜੀ ਨਾਲ ਨੇ, ਇਹਨਾਂ ਨੇ ਵੀ ਆਪਣੇ ਉੱਥੇ ਸਪੈਸ਼ਲ ਇਨਾਮ ਜਿਹੜੇ ਆ ਉਹ ਭੇਜੇ ਹੋਏ ਆ, ਠੀਕ ਆ।
ਤੇ ਬਾਕੀ ਗੱਲਬਾਤ ਤੁਹਾਡੀ ਕਰਾਤੀ ਹੋਈ ਆਪਾਂ ਚੇਅਰਮੈਨ ਸਾਹਿਬ ਹੁਣਾਂ ਦੇ ਨਾਲ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਹੁਣ ਜਿਹੜੇ ਆ ਇਹ ਮਾਨ ਸਨਮਾਨ ਜਿਹੜੇ ਆ ਕਰਨੇ ਗਏ ਆ, ਠੀਕ ਹੈ ਜੀ। ਤੇ ਇਹ ਸਭ ਤੋਂ ਪਹਿਲਾਂ ਵੇਖੋ ਜੀ, ਇਹ ਆਪਣੇ ਖਲੀਫਾ ਸਾਹਿਬ ਜੀ ਜਿਹੜੇ ਇਹਨਾਂ ਦੇ ਆ ਆਪਣੇ ਜੀ ਮਾਣੇ ਸਾਹਿਬ ਜੀ ਬੈਲਜੀਅਮ ਵਾਲੇ, ਇਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਤੇ ਤਸਵੀਰ ਲੋ ਜੀ, ਇਦਾਂ ਜਿਹੜਾ ਮਾਨ ਸਨਮਾਨ ਹੋਣਾ ਚਾਹੀਦਾ ਸੀਨੀਅਰ ਉਸਤਾਦ ਸਾਹਿਬਾਨ ਜੀ ਦਾ, ਸਭ ਨੂੰ ਸਹਿਯੋਗ ਹੋਣਾ ਚਾਹੀਦਾ ਜੀ ਪੂਰਾ, ਠੀਕ ਹੈ ਜੀ। ਤੇ ਬਾਕੀ ਅੱਗੋਂ ਲੋ ਜੀ, ਜਿਨ੍ਹਾਂ ਦਾ ਤੀਜਾ ਨਾਮ ਆਇਆ ਉਹ ਵੀਰ ਜੀ। ਹਾਂਜੀ ਜੀ, ਆਹ ਤੀਸਰਾ ਨਾਮ ਜਿਹੜਾ ਵਾ, ਠੀਕ ਹੈ ਜੀ, ਤੇ ਕਰਾਸ਼ੂ ਉਸਤਾਦ ਜੀ ਨਾਲ ਦੀ ਹੀ ਪਾਰਟੀ ਆ, ਠੀਕ ਆ, ਤੇ ਇਹਨਾਂ ਦਾ ਤੀਸਰਾ ਨਾਮ, ਠੀਕ ਹੈ ਜੀ। ਹਾਂਜੀ ਜੀ, ਇਹ ਕਰਾਸ਼ੂ ਉਸਤਾਦ ਜੀ ਨਾਲ ਦੇ ਖਲੀਫੇ ਆ ਜੀ ਸੋਨੂ ਵੀਰ ਜੀ ਹੁਣੀ, ਤੇ ਇਹਨਾਂ ਦਾ ਤੀਸਰਾ ਨਾਮ ਆਇਆ ਜੀ। ਤੇ ਆਹ ਨਾਲ ਜਿਹੜੇ ਆ ਜੀ ਬਾਹਰੋਂ ਵੀ ਫੋਰਨ ਵੱਲੋਂ ਜਿਹੜੀ ਆ ਸਹਿਯੋਗ ਕੀਤਾ ਜਾ ਰਿਹਾ ਜੀ। ਮੁਬਾਰਕਾਂ ਵੀਰ ਜੀ ਤੁਹਾਨੂੰ kawar batth pigeons ਵੱਲੋਂ ਤੇ ਆਲ ਅੰਮ੍ਰਿਤਸਰ ਦੇ ਕਮੇਟੀ ਮੈਂਬਰਸ ਵੱਲੋਂ ਜੀ, ਠੀਕ ਹੈ ਜੀ। ਇਹ ਤੀਸਰਾ ਨਾਮ ਜੀ। ਤੇ ਅੱਗੋਂ ਜੀ ਆ ਜਾਓ ਹੁਣ। ਲਓ ਜੀ, ਦੂਸਰਾ ਨਾਮ ਸਾਡੇ, ਠੀਕ ਹੈ ਜੀ, ਵਿੱਕੀ ਉਸਤਾਦ ਜੀ ਹੁਣੀ ਲਾਹੌਰੀ ਗੇਟ ਤੋਂ, ਇਹ ਵੀ ਪਾਰਟੀ ਜੀ ਕਰਾਸ਼ੂ ਉਸਤਾਦ ਜੀ ਨਾਲ ਦੀ ਆ, ਤੇ ਦੂਸਰਾ ਨਾਮ ਇਹਨਾਂ ਦਾ ਵਾ ਜੀ, ਠੀਕ ਹੈ ਜੀ। ਤੇ ਆ ਦੂਸਰਾ ਨਾਮ ਜਿਹੜਾ ਵਾ ਵਿੱਕੀ ਉਸਤਾਦ ਜੀ ਹੁਣੀ, ਸਾਰੇ ਜਾਣਦੇ ਆ ਜੀ ਲਾਹੌਰੀ ਗੇਟ ਤੋਂ, ਠੀਕ ਹੈ ਜੀ। ਮੁਬਾਰਕਾਂ ਹੋਣ ਵਿੱਕੀ ਉਸਤਾਦ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ, ਠੀਕ ਹੈ ਜੀ। ਤਾੜੀਆਂ ਮਾਰ ਦਿਓ ਵੀਰ ਜੀ। ਲੋ ਜੀ, ਦੂਸਰਾ ਨਾਮ ਵਿੱਕੀ ਉਸਤਾਦ ਜੀ ਹੁਣਾਂ ਦਾ ਵਾ, ਠੀਕ ਹੈ ਜੀ। ਤੇ ਹੁਣ ਰਹਿ ਗਿਆ ਜੀ ਫਸਟ ਨਾਮ, ਠੀਕ ਹੈ ਜੀ। ਇਹ ਜੀ ਜਿਹੜਾ ਫਸਟ ਨਾਮ ਆਇਆ ਵਾ ਜੀ, ਠੀਕ ਹੈ ਜੀ, ਆਪਣੇ ਰਾਹੁਲ ਵੀਰ ਜੀ ਹੁਣਾਂ ਦਾ ਆਇਆ ਵਾ। ਹਾਂਜੀ, ਜਿਹੜਾ ਫਸਟ ਨਾਮ ਆਇਆ ਜੀ, ਪਾਰਟੀ ਹੈਗੀ ਆ ਜੀ ਰਾਜੂ ਸਾਹਿਬ ਜੀ ਕੁਲਫੀਆਂ ਵਾਲੇ, ਤੇ ਉਹਨਾਂ ਦੀ ਅੱਗੋਂ ਜਿਹੜੀ ਆ ਸਾਦੀ ਪੱਗ ਹੈਗੀ ਆ ਜੀ ਉਹ ਵੀ ਭਾਈ ਹੁਣਾਂ ਕੋਲੋਂ, ਤੇ ਉਹਨਾਂ ਦੇ ਅੱਗੇ ਉਹ ਇਹ ਖਲੀਫਾ ਜੀ, ਇਹਨਾਂ ਦਾ ਪਹਿਲਾ ਨਾਮ ਜਿਹੜਾ ਫਸਟ ਨਾਮ ਆਇਆ ਜੀ। ਬਹੁਤ ਬਹੁਤ ਮੁਬਾਰਕਾਂ ਹੋਣ ਰਾਹੁਲ ਵੀਰ ਜੀ ਤੁਹਾਨੂੰ, ਤੇ LCD prize ਹੋ ਜੀ ਇਹਨਾਂ ਦਾ ਫਸਟ ਇਨਾਮ ਜਿਹੜਾ ਹੈਗਾ ਵਾ, ਠੀਕ ਹੈ ਜੀ। ਸਨਾਈ ਸਾਰੇ ਜਾਣੇ। ਤੇ ਲਓ ਜੀ, ਪਹਿਲਾ ਨਾਮ ਜਿਹੜਾ ਵਾ, ਠੀਕ ਹੈ ਜੀ, LCD ਜਿੱਦਾਂ ਕਿ ਕਿਹਾ ਹੋਇਆ ਸੀ, ਠੀਕ ਹੈ ਜੀ। ਤੇ ਬਹੁਤ ਬਹੁਤ ਮੁਬਾਰਕਾਂ ਰਾਹੁਲ ਵੀਰ ਜੀ ਤੁਹਾਨੂੰ, ਠੀਕ ਹੈ ਜੀ। ਬੜਾ ਵਧੀਆ ਸ਼ੌਂਕ ਤੁਸੀਂ ਕਰਵਾਇਆ ਵਾ, ਪਹਿਲਾ ਨਾਮ ਆਇਆ, ਫਿਰ ਕਿੰਨੀ ਕੁ ਖੁਸ਼ੀ ਅੱਜ? ਖੁਸ਼ੀ ਆ ਬਿਲਕੁਲ ਜੀ, ਬਿਲਕੁਲ। ਵੱਡਿਆਂ ਦਾ ਸਹਿਯੋਗ ਤੇ ਪਹਿਲਾਂ ਚਾਹੀਦਾ ਵਾ।
ਬੜਾ ਸਹਿਯੋਗ ਆ ਮੇਰੇ ਵੀਰ ਭਰਾ ਬਾਕੀ ਖਲੋਤੇ ਆ ਸਾਰੇ।
ਠੀਕ ਹੈ ਜੀ, ਇਹ ਵੀ ਦੋਸਤ ਭਰਾ ਹੀ ਆ ਸਾਰੇ ਜੀ ਇਹਨਾਂ ਦੇ, ਠੀਕ ਹੈ ਜੀ। ਲਿਆਓ ਜੀ ਲਿਆਓ, ਜਿਹੜੇ ਵੀਰ ਭਰਾ ਨਾਲ ਆਏ ਆ ਰਾਹੁਲ ਭਾਈ ਇਹਨਾਂ ਦੇ ਨਾਲ ਆਓ ਜੀ।
ਗੋਕਲ ਭਾ ਦੀ ਬੜੀ ਸਪੋਰਟ ਆ ਮੈਨੂੰ।
ਠੀਕ ਹੈ ਜੀ। ਲਓ ਜੀ, ਗੋਕਲ ਸਾਹਿਬ ਜੀ ਨਾਲ ਦੀ ਵੀ ਪੂਰੀ ਸਪੋਰਟ ਆ ਨਾਲ। ਤੇ ਬਿਲਕੁਲ ਜੀ, ਫਸਟ ਨਾਮ LCD ਜਿੱਦਾਂ, ਠੀਕ ਹੈ ਜੀ। ਤੇ ਗਾਂਹ ਵੀ ਵਧੀਆ ਸ਼ੌਂਕ ਕਰਦੇ ਰਹਿਣ ਭਰਾ ਸਾਰੇ। ਤੇ
ਜਿਹੜੇ ਮੇਰੇ ਭਰਾ ਨਾਲ ਜੁੜੇ।
ਲਓ ਵੀਰ ਜੀ, ਇਹਨਾਂ ਦਾ ਤੇ ਫਿਰ ਅਹਿਮ ਰੋਲ ਹੀ ਇਹਨਾਂ ਦਾ ਹੈਗਾ ਵਾ। ਤੇ ਲਓ ਜੀ, ਇਹਨਾਂ ਦੇ ਵੀ ਹੱਥ ਲਵਾਓ ਨਾਲ। ਲਓ ਜੀ, ਮੇਨ ਰੋਲ ਹੀ ਇਸ ਵੀਰ ਜੀ ਹੁਣਾਂ ਦਾ ਵਾ। ਠੀਕ ਆ ਜੀ, ਛੱਤ ਉੱਤੇ ਜਿਹੜਾ ਇਹਨਾਂ ਨੇ ਇੰਨੀ ਮਿਹਨਤ ਕੀਤੀ ਆ ਤੇ ਅੱਜ ਪਹਿਲਾ ਇਨਾਮ ਜਿਹੜਾ ਹਾਸਲ ਕੀਤਾ ਹੋਇਆ ਵਾ। ਤੇ ਬਾਕੀ ਧੰਨਵਾਦ ਹੈ ਜੀ ਕਰਾਛੂ ਉਸਤਾਦ ਜੀ ਹੁਣਾਂ ਦੀ ਜਿੰਨੀ ਵੀ ਪਾਰਟੀ ਆ, ਜਿੰਨੇ ਵੀ ਸੀਨੀਅਰ ਉਸਤਾਦ ਸਾਹਿਬਾਨ ਜੀ ਆ, ਸਾਡੇ ਚੇਅਰਮੈਨ ਸਾਹਿਬ ਗੋਗੀ ਉਸਤਾਦ ਜੀ ਹੋਣੀ ਤੇ ਆਪਣੇ ਰਾਜੂ ਉਸਤਾਦ ਜੀ ਹੋਣੀ ਕੁਲਫੀਆਂ ਵਾਲੇ ਤੇ ਬੋਬੀ ਉਸਤਾਦ ਜੀ ਹੋਣੀ ਤੇ ਬਾਕੀ ਇਧਰ ਸੀਨੀਅਰ ਉਸਤਾਦ ਜੀ ਜਿੰਨੇ ਵੀ ਬੈਠੇ ਆ, ਇਹਨਾਂ ਦੀ ਬਦੌਲਤ ਹੀ ਸਾਰਾ ਜਿਹੜਾ ਅੰਮ੍ਰਿਤਸਰ ਦਾ ਸ਼ੌਂਕ ਚੱਲ ਰਿਹਾ ਵਾ ਇਸ ਟਾਈਮ। ਠੀਕ ਹੈ ਜੀ, ਤੇ ਸ਼ੌਂਕ ਨੂੰ ਵੱਧ ਤੋਂ ਵੱਧ ਮੇਰੇ ਭਰਾ ਸਪੋਰਟ ਕਰਿਆ ਕਰੋ, ਹਾਰ ਜਿੱਤ ਨੂੰ ਨਾ ਵਿੱਚ ਰੱਖਿਆ ਕਰੋ। ਹਾਰ ਜਿੱਤ ਕੋਈ ਮੈਟਰ ਨਹੀਂ ਕਰਦੀ, ਖੇਡਣਾ ਮੈਟਰ ਕਰਦਾ ਵਾ। ਸ਼ੌਂਕ ਜ਼ਰੂਰ ਕਰਿਆ ਕਰੋ। ਹੁਣ ਤੁਸੀਂ ਸ਼ੌਂਕ ਵੱਲ ਵਧੋਗੇ ਤੇ ਕੁਛ ਗਲਤ ਗੱਲਾਂ ਤੋਂ ਵੀ ਬਚੇ ਰਹੋਗੇ। ਠੀਕ ਹੈ ਜੀ, ਤੇ ਅੱਜ ਕੱਲ੍ਹ ਤੇ ਵੈਸੇ ਸ਼ੌਂਕ ਬੜਾ ਪ੍ਰਮੋਟ ਹੋ ਗਿਆ ਹੋਇਆ ਵਾ। ਤੇ ਅੱਗੇ ਅਜੇ ਤਿੰਨ ਐਤਵਾਰ ਪਏ ਹੋਏ ਆ। ਬਾਕੀ ਚੇਅਰਮੈਨ ਸਾਹਿਬ ਤੁਹਾਨੂੰ ਦੱਸਣਗੇ ਵੀ ਕਿੰਨੇ ਐਤਵਾਰ ਅਜੇ ਪਏ ਹੋਏ ਆ। ਠੀਕ ਹੈ ਜੀ, ਤੇ ਬਾਕੀ ਸਾਡੇ ਵੱਲੋਂ ਦੁਬਾਰਾ ਤੋਂ ਬਹੁਤ ਬਹੁਤ ਮੁਬਾਰਕਾਂ ਰਾਹੁਲ ਭਾਈ ਤੁਹਾਨੂੰ। ਠੀਕ ਹੈ ਜੀ। ਲੋ ਜੀ, ਇਹ ਸਭ ਯਾਦਗਿਰੀਆਂ ਹੁੰਦੀਆਂ ਜੀ, ਸਾਡੇ ਜਿੰਨੇ ਵੀ ਸੀਨੀਅਰ ਉਸਤਾਦ ਸਾਹਿਬਾਨ ਜੀ ਆ, ਠੀਕ ਹੈ ਜੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਸਾਰਾ ਜਿਹੜਾ ਨਿਗਰਾਨੀ ਸ਼ੌਂਕ ਹੋਇਆ ਵਾ। ਠੀਕ ਹੈ ਜੀ, ਤੇ ਬਤੌਰ ਜਿਹੜੀ ਸਾਰੀ ਜ਼ਿੰਮੇਵਾਰੀ ਆ ਖਲੀਫਾ ਸਾਹਿਬ ਸਾਡੇ ਲਕਸ਼ਮਣ ਵੀਰ ਜੀ ਹੋਣੀ, ਠੀਕ ਹੈ ਜੀ, ਇਹਨਾਂ ਨੇ ਵੀ ਕਾਫੀ ਭੱਜ ਦੌੜ ਕੀਤੀ ਆ ਤੇ ਵਧੀਆ ਸ਼ੌਂਕ ਇਹਨਾਂ ਵੀਰਾਂ ਦਾ ਸਾਰਿਆਂ ਦਾ ਕਰਵਾਇਆ ਵਾ ਤੇ ਸ਼ੌਂਕ ਦਾ ਉਪਰਾਲਾ ਵਧੀਆ ਉੱਪਰ ਖੜ ਰਹੇ ਆ। ਠੀਕ ਹੈ ਜੀ, ਬਾਕੀ ਆਹ ਸੀਨੀਅਰਸ ਸਾਡੇ ਬੈਠੇ ਹੋਏ ਆ ਨਾਲ ਤੇ ਇਹਨਾਂ ਦੀ ਬਦੌਲਤ ਹੀ ਆ ਜੀ ਸਾਰੇ ਆਲ ਅੰਮ੍ਰਿਤਸਰ ਦਾ ਵਿੱਚ ਸ਼ੌਂਕ ਹੋ ਰਿਹਾ। ਠੀਕ ਹੈ ਜੀ, kawar batth PIGEON ਵੱਲੋਂ ਸਾਰੇ ਵੀਰਾਂ ਨੂੰ ਜਿਨ੍ਹਾਂ ਦੇ ਵੀ ਨਾਮ ਆਏ ਆ, ਫਸਟ, ਸੈਕਿੰਡ, ਥਰਡ ਤੇ ਸਪੈਸ਼ਲ, ਠੀਕ ਹੈ ਜੀ, kawar batth PIGEON ਵੱਲੋਂ ਮੁਬਾਰਕਾਂ ਭਾਈ ਤੁਹਾਨੂੰ ਸਾਰਿਆਂ ਨੂੰ। ਠੀਕ ਹੈ ਜੀ। ਲਓ ਜੀ, ਫਸਟ ਇਨਾਮ ਜਿੱਦਾਂ ਕਿ ਜੀ, ਠੀਕ ਹੈ ਜੀ, ਕਰਾਛੂ ਉਸਤਾਦ ਜੀ ਹੁਣਾਂ ਦੀ ਪਾਰਟੀ ਚੋਂ, ਠੀਕ ਹੈ ਜੀ, ਆਪਣੇ ਵੀਰ ਜੀ ਹੋਣੀ ਖਲੀਫਾ ਸਾਹਿਬ ਜਿਹੜੇ ਇਹਨਾਂ ਦਾ ਹੀ। ਸੈਕਿੰਡ ਇਨਾਮ ਜਿਹੜੇ ਆਪਣੇ, ਠੀਕ ਹੈ ਜੀ, ਉਸਤਾਦ ਜੀ ਵਿੱਕੀ ਉਸਤਾਦ ਜੀ ਹੋਣੀ ਲਾਹੌਰੀ ਗੇਟ ਤੋਂ, ਠੀਕ ਹੈ ਜੀ। ਤੇ ਥਰਡ ਇਨਾਮ ਤੁਹਾਨੂੰ ਜਿੱਦਾਂ ਕਿ ਦੱਸਤਾ ਆ ਰਾਹੁਲ ਵੀਰ ਜੀ ਹੁਣਾਂ ਦਾ, ਤੇ ਪਾਰਟੀ ਜਿਹੜੀ ਹੈਗੀ ਆ ਜੀ ਰਾਜੂ ਉਸਤਾਦ ਜੀ ਹੋਣੀ ਕੁਲਫੀਆਂ ਵਾਲੇ। ਠੀਕ ਹੈ ਜੀ, ਫਸਟ ਇਨਾਮ ਰਾਹੁਲ ਵੀਰ ਜੀ ਦਾ ਤੇ ਪਾਰਟੀ ਜਿਹੜੀ ਆ ਉਹ ਰਾਜੂ ਉਸਤਾਦ ਜੀ ਹੁਣਾਂ ਦੀ ਕੁਲਫੀਆਂ ਵਾਲੀ ਪਾਰਟੀ ਆ। ਠੀਕ ਹੈ ਜੀ, ਫਸਟ ਇਨਾਮ ਉਹਨਾਂ ਦਾ ਆਇਆ ਆ ਜੋ, ਠੀਕ ਹੈ ਜੀ। ਤੇ ਸੈਕਿੰਡ ਇਨਾਮ ਜਿਹੜਾ ਆਇਆ ਵਿੱਕੀ ਉਸਤਾਦ ਜੀ ਹੁਣਾਂ ਦਾ ਆਇਆ ਜੋ, ਠੀਕ ਹੈ ਜੀ। ਤੇ ਥਰਡ ਇਨਾਮ ਭਾਈ ਹੁਣਾਂ ਦਾ ਆਇਆ ਜੋ, ਠੀਕ ਹੈ ਜੀ। ਬਾਕੀ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ। ਹਾਂਜੀ, ਇਹ ਲਕਸ਼ਮਣ ਵੀਰ ਜੀ ਇਹਨਾਂ ਵੱਲੋਂ ਜਿਹੜਾ ਵਾ ਇਹ ਸੀਨੀਅਰ ਉਸਤਾਦ ਜਿਹੜੇ ਆ, ਇਹਨਾਂ ਦਾ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਇਹ ਸਾਡੇ ਚੇਅਰਮੈਨ ਸਾਹਿਬ, ਇਹਨਾਂ ਦਾ ਵੀ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ। ਲਓ ਜੀ, ਅੱਗੋਂ ਨਾਲ ਹੀ ਜਿਹੜਾ ਵਾ ਰਾਜੂ ਉਸਤਾਦ ਜੀ ਇਹਨਾਂ ਦਾ ਵੀ ਜਿਹੜਾ ਮਾਣ ਸਨਮਾਨ ਉਹ ਕੀਤਾ ਜਾ ਰਿਹਾ ਜੀ। ਠੀਕ ਹੈ ਜੀ। ਲਓ ਜੀ, ਸੀਨੀਅਰ ਉਸਤਾਦ ਜੀ ਇਹਨਾਂ ਦਾ ਮਾਣ ਸਨਮਾਨ ਹੋਵੇ ਤੇ ਫੇਰ ਹੀ ਸ਼ੌਂਕ ਪਾਰ ਚੱਲਦੇ ਆ ਜੀ। ਲਓ ਜੀ, ਇਹ ਪੱਪੀ ਉਸਤਾਦ ਜੀ ਇਹਨਾਂ ਦਾ ਵੀ ਜਿਹੜਾ ਮਾਣ ਸਨਮਾਨ ਕੀਤਾ ਜਾ ਰਿਹਾ ਜੀ। ਠੀਕ ਹੈ ਜੀ। ਲਓ ਜੀ, ਮਾਣ ਸਨਮਾਨ ਜਿਹੜਾ ਸੀਨੀਅਰ ਉਸਤਾਦ ਸਾਹਿਬਾਨ ਜੀ ਦਾ, ਠੀਕ ਹੈ ਜੀ।
ਲਓ ਜੀ, ਸੀਨੀਅਰ ਉਸਤਾਦ ਜੀ ਉਹਨਾਂ ਦਾ ਮਾਨ ਸਨਮਾਨ ਜਿਹੜਾ ਵਾ ਸਾਰੀ ਪਾਰਟੀ ਵੱਲੋਂ ਕੀਤਾ। ਲਓ ਜੀ, ਮਾਨ ਸਨਮਾਨ ਸਾਰਿਆਂ ਕੀਤਾ ਜਾ ਰਿਹਾ ਜੀ। ਲਓ ਜੀ, ਆਸ਼ੂ ਵੀਰ ਜੀ ਉਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ, ਠੀਕ ਹੈ ਜੀ। ਤੇ ਇਹਨਾਂ ਵੱਲੋਂ ਜਿਹੜਾ ਆਸਟ੍ਰੇਲੀਆ ਤੋਂ ਜਿਹੜੇ ਆ ਪੈਸੇ ਆਏ ਆ ਜੀ ਵੀਰਾਂ ਵਾਸਤੇ, ਠੀਕ ਹੈ ਜੀ। ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ, ਜਿਹੜਾ ਕਬੂਤਰਬਾਜ਼ੀ ਨੂੰ ਇੰਨਾ ਸਪੋਰਟ ਕਰਦੇ ਪਏ ਆ ਇਸ ਟਾਈਮ, ਠੀਕ ਹੈ ਜੀ। ਲਓ ਜੀ, ਇਹ ਜਿਹੜੇ ਆਪਣੇ ਲਕਸ਼ਮਣ ਵੀਰ ਜੀ ਉਹਨਾਂ ਦੇ, ਠੀਕ ਹੈ ਜੀ, ਇਹ ਭੂਆ ਜੀ ਆ ਜੀ ਉਹਨਾਂ ਦੇ ਯੂਕੇ ਵਾਲੇ, ਠੀਕ ਹੈ ਜੀ। ਤੇ ਇਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਜੀ ਕੀਤਾ ਜਾ ਰਿਹਾ ਵਾ ਜੀ, ਠੀਕ ਹੈ ਜੀ। ਤੇ ਕਬੂਤਰਬਾਜ਼ੀ ਨੂੰ ਵੱਧ ਤੋਂ ਵੱਧ ਜਿਹੜੀ ਆ ਸਪੋਰਟ ਕਰਦੇ ਪਏ ਆ, ਠੀਕ ਹੈ ਜੀ। ਵੱਧ ਚੜ੍ਹ ਕੇ ਅਗਲੇ ਸਾਲ ਹੋਰ ਸਪੋਰਟ ਕਰਨ ਜੀ। ਲਓ ਜੀ, ਇਹੋ ਮਾਨ ਸਨਮਾਨ ਹੁੰਦਾ ਜੀ ਸਾਰੇ ਸੀਨੀਅਰਸ ਦਾ, ਠੀਕ ਹੈ ਜੀ। ਲਓ ਜੀ, ਜਿਹੜਾ ਸਪੈਸ਼ਲ ਇਨਾਮ ਹੈਗਾ ਸੀ ਜੀ, ਠੀਕ ਹੈ ਜੀ, ਤੇ ਆਪਣੇ ਕਰਾਸ਼ੂ ਸਾਹਿਬ ਜੀ ਨਾਲ ਦੀ ਦਫ਼ਤਰ ਜੀ, ਸੋਨੂ ਭਾਜੀ ਹੋਣੀ, ਖਲੀਫਾ ਸਾਹਿਬ, ਇਹਨਾਂ ਦਾ ਹੀ ਜੀ ਸਪੈਸ਼ਲ ਇਨਾਮ ਹੀ ਜਿਹੜਾ ਵਾ, ਠੀਕ ਹੈ ਜੀ। ਤੇ ਇਹ ਜਿਹੜਾ ਇਨਾਮ ਆ, ਠੀਕ ਹੈ ਜੀ, ਇਹ ਆਪਣੇ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਇਹਨਾਂ ਵੱਲੋਂ ਇਨਾਮ ਆ ਜੀ ਸਪੈਸ਼ਲ ਜਿਹੜਾ ਦਿੱਤਾ ਜਾ ਰਿਹਾ ਵਾ, ਠੀਕ ਹੈ ਜੀ। ਤਾੜੀਆਂ ਮਾਰ ਦਿਓ ਜੀ।
ਮੈਂ ਤੁਹਾਡੀ ਵੀਡੀਓ ਬਣਾ ਦੇਣਾ।
ਚੱਲ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜਿੱਦਾਂ ਕਿ ਆਪਣੇ ਖਲੀਫਾ ਸਾਹਿਬ, ਠੀਕ ਹੈ ਜੀ, ਇਹਨਾਂ ਨੇ ਸ਼ੌਂਕ ਕਰਾਇਆ ਸੀ, ਨਾਲ ਸਾਡੇ ਵੇਖੋ ਜੀ ਉਸਤਾਦ ਜੀ ਹੋਣੀ ਤੇ ਕਰਾਸ਼ੂ ਉਸਤਾਦ ਜੀ ਯਾਦ ਵਿੱਚ ਜਿਹੜੀ ਇਹ ਸ਼ੀਲਡ ਅਨਾਉਂਸਮੈਂਟ ਕੀਤੀ ਹੋਈ ਇਹਨਾਂ ਨੇ, ਠੀਕ ਹੈ ਜੀ। ਤੇ ਅੱਜ ਇਨਾਮ ਵੰਡ ਸਮਾਰੋਹ ਆ ਤੇ ਤਹਿ ਦਿਲੋਂ ਧੰਨਵਾਦ ਹੈ ਜੀ, ਜਿਹੜਾ ਮਾਣੀ ਉਸਤਾਦ ਜੀ ਨਾਲ ਵੱਲੋਂ ਸਾਡਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ, ਚੇਅਰਮੈਨ ਸਾਹਿਬ ਹੋਣਾਂ ਵੱਲੋਂ, ਨਾਲ ਕੁਲਫੀਆਂ ਵਾਲੇ ਰਾਜੂ ਉਸਤਾਦ ਜੀ ਨਾਲ ਵੱਲੋਂ, ਠੀਕ ਹੈ ਜੀ। ਤਹਿ ਦਿਲੋਂ ਧੰਨਵਾਦ ਜੀ ਸਾਰੇ ਸੀਨੀਅਰ ਉਸਤਾਦ ਸਾਹਿਬਾਨ ਜੀ ਹੋਣਾਂ ਦਾ। ਹਾਂਜੀ ਜੀ, ਜਿੱਦਾਂ ਕਿ ਇਨਾਮ ਵੰਡ ਸਾਰੇ ਸਮਾਰੋਹ, ਠੀਕ ਹੈ ਜੀ, ਤੇ ਬਾਕੀ ਜਿਹੜੇ ਰਹਿੰਦੇ ਆ ਉਹ ਵੀ ਜ਼ਰੂਰ ਜੀ। ਤੇ ਬਾਕੀ ਉਨੀ ਦੇਰ ਤੱਕ ਜਿਹੜਾ ਵਾ ਆਪਾਂ ਥੋੜ੍ਹੀ ਗੱਪਸ਼ਪ ਵੀ ਜਿਹੜੀ ਆ ਸਾਰੇ ਸੀਨੀਅਰਸ ਜਿਹੜੇ ਹੈਗੇ ਆ ਇੱਥੇ, ਉਹਨਾਂ ਸਾਰਿਆਂ ਦੇ ਨਾਲ ਜਿਹੜੀ ਆਪਾਂ ਲਾਵਾਂਗੇ ਜੀ, ਠੀਕ ਹੈ ਜੀ। ਇਹ ਸਾਰੇ ਭਰਾ ਹੋਣੀ ਆਪਣੇ ਆਏ ਆ, ਬਾਕੀ ਸਾਡੇ ਵੱਲੋਂ ਮੁਬਾਰਕਾਂ ਸਾਰੇ ਵੀਰਾਂ ਦਾ, ਜਿਹੜੇ ਵੀ ਭਾਜੀ ਹੋਣੀ ਆਏ ਹੋਏ ਆ ਸਾਰੇ ਇੱਥੇ ਪਹੁੰਚਣ ਤੇ ਵੀਰਾਂ ਦਾ, ਜਿਨ੍ਹਾਂ ਦਾ ਫਸਟ ਇਨਾਮ ਲੱਗਾ, ਸੈਕਿੰਡ ਲੱਗਾ, ਥਰਡ ਲੱਗਾ, ਸਪੈਸ਼ਲ ਲੱਗਾ, ਠੀਕ ਹੈ ਜੀ। Kawar batth PIGEONS ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਜੀ, ਇਹ ਆਪਣੇ ਜਿਹੜੇ ਵਿਸ਼ੂ ਵੀਰ ਜੀ ਹੋਣੀ, ਠੀਕ ਹੈ ਜੀ, ਆਸਟ੍ਰੇਲੀਆ ਤੋਂ ਜਿਹੜਾ ਮਾਨ ਸਨਮਾਨ ਜਿਹੜਾ ਜੀ ਵੀਰਾਂ ਦਾ ਆਇਆ ਹੋਇਆ ਵਾ, ਠੀਕ ਹੈ ਜੀ। ਤੇ ਸਾਰਿਆਂ ਲਈ 1100-1100 ਰੁਪਿਆ ਜਿਹੜਾ ਆਸਟ੍ਰੇਲੀਆ ਤੋਂ ਆਇਆ ਹੋਇਆ ਵਾ, ਤੇ ਧੰਨਵਾਦ ਕਰਦੇ ਆ ਜੀ ਉਹਨਾਂ ਦਾ ਜਿਹੜੀ ਇੰਨੀ ਸਪੋਰਟ ਕਰਦੇ ਆ ਕਬੂਤਰਬਾਜ਼ੀ ਨੂੰ, ਠੀਕ ਹੈ ਜੀ। ਤੇ ਆਹ ਜਿਹੜਾ ਵਾ ਹੁਣ ਵੀਰ ਜੀ ਹੋਣੀ ਇਨਾਮ ਦੇਣਗੇ ਸਭ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ। ਤੇ ਨਾਲ ਸਾਡੇ ਵੇਲੇ ਚ ਸੀਨੀਅਰ ਉਸਤਾਦ ਜੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਨਾਮ ਦਿੱਤੇ ਜਾਣਗੇ ਜੀ। ਹਾਂਜੀ, ਲਓ ਜੀ, ਲਓ ਜੀ, ਆਹ ਜਿਹੜਾ ਰਾਹੁਲ ਭਾਜੀ ਹੋਣਾਂ ਦਾ ਆਇਆ ਸੀ ਜੀ ਤੇ ਪਹਿਲਾ ਇਨਾਮ, ਤੇ ਇਹਨਾਂ ਨੂੰ ਵੀ ਆ 1100 ਰੁਪਿਆ ਇਨਾਮ ਜਿਹੜਾ ਵਾ, ਠੀਕ ਹੈ ਜੀ, ਵੀਰ ਜੀ ਨਾਲੋਂ ਦਿੱਤਾ ਜਾ ਰਿਹਾ ਵਾ ਸਭ ਦੀ ਹਾਜ਼ਰੀ 'ਚ, ਮੌਜੂਦਗੀ ਦੇ ਵਿੱਚ, ਠੀਕ ਹੈ ਜੀ।
ਠੀਕ ਹੈ ਜੀ। ਲਓ ਜੀ, ਅੱਗੋਂ ਦੂਸਰੇ ਵੀਰ ਜੀ ਆਪਣੇ ਸਾਡੇ ਜੀ ਲਾਹੌਰੀ ਗੇਟ ਤੋਂ ਵਿੱਕੀ ਉਸਤਾਦ ਜੀ ਹੋਣੀ, ਠੀਕ ਹੈ ਜੀ, ਪਾਰਟੀ ਕਰਾਛੂ ਉਸਤਾਦ ਜੀ ਹੁਣਾਂ ਦੀ। ਤੇ ਇਹਨਾਂ ਨੂੰ ਵੀ ਜਿਹੜਾ ਵਾ 1100 ਰੁਪਿਆ ਇਨਾਮ ਜਿਹੜਾ ਵਾ ਆਸਟ੍ਰੇਲੀਆ ਵਿਸ਼ੂ ਭਾਜੀ ਜਿਹੜੇ ਆ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਵਾ ਜੀ। ਹਾਂਜੀ, ਲਓ ਜੀ, ਇਹ ਵਿੱਕੀ ਭਾਈ ਹੁਣਾਂ ਨੂੰ 1100 ਰੁਪਿਆ ਇਨਾਮ, ਠੀਕ ਹੈ ਜੀ, ਸਾਰੇ ਸੀਨੀਅਰਸ ਦੀ ਮੌਜੂਦਗੀ ਦੇ ਵਿੱਚ ਤੇ ਹਾਜ਼ਰੀ 'ਚ ਦਿੱਤਾ ਗਿਆ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤਾੜੀਆਂ ਮਾਰ ਦਿਓ ਵੀਰ ਜੀ। ਤੇ ਬਾਕੀ ਜਿਹੜੇ ਵੀਰ ਨੇ ਇਨਾਮ ਭੇਜਿਆ ਜੀ, ਉਹਦੀ ਕਮਾਈਆਂ 'ਚ ਹੋਰ ਵਾਧੇ ਪੈਣ ਤੇ ਅਗਾਂਹ ਜਿਹੜਾ ਵਾ ਵੱਧ ਤੋਂ ਵੱਧ ਹੋਰ ਇਨਾਮ ਸਪਾਂਸਰ ਕਰਨ ਜੀ। ਹਾਂਜੀ ਜੀ, ਅੱਗੋਂ ਆ ਹੁਣ ਤੀਸਰੇ ਆਪਣੇ ਵੀਰ ਜੀ ਹੋਣੀ, ਜਿਨ੍ਹਾਂ ਦਾ ਸੋਨੂ ਵੀਰ ਜੀ, ਖਲੀਫਾ ਸਾਹਿਬ ਆਪਣੇ, ਠੀਕ ਹੈ ਜੀ। ਤੇ ਹਿੱਟ ਪਰਵਾਜ਼ ਵੀ ਇਹਨਾਂ ਵੀਰ ਜੀ ਹੁਣਾਂ ਦੀ ਸੀ ਤੇ ਤੀਸਰਾ ਇਨਾਮ ਵੀ ਇਹਨਾਂ ਦਾ ਸੀ। ਤੇ ਇਹਨਾਂ ਵਾਸਤੇ ਵੀ ਆ ਜਿਹੜਾ ਵਾ, ਲਓ ਜੀ, ਹਿੱਟ ਪਰਵਾਜ਼ 2 ਵੱਜ ਕੇ ਤੇ 17 ਮਿੰਟ ਦੇ ਉੱਤੇ ਇਹਨਾਂ ਦਾ ਜਾਨਵਰ ਬੈਠਾ ਜੋ, ਤੇ ਇਹਨਾਂ ਵਾਸਤੇ ਵੀ ਜਿਹੜਾ ਇਨਾਮ ਆ ਆਸਟ੍ਰੇਲੀਆ ਵਾਲੇ ਵਿਸ਼ੂ ਵੀਰ ਜੀ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਜੀ 1100 ਰੁਪਈਆ। ਤਾੜੀਆਂ ਮਾਰ ਦਿਓ ਭਾਈ ਸਾਰੇ। ਤੇ ਬਿਲਕੁਲ ਜੀ, ਇਦਾਂ ਹੀ NRI ਵੀਰ ਸਪੋਰਟ ਕਰਦੇ ਰਹਿਣ ਤੇ ਸਾਰੇ ਮੇਰੇ ਭਰਾ ਦੁਆ ਕਰਿਓ ਯਾਰ, ਉਹਨਾਂ ਨੇ ਤੁਹਾਡੇ ਵਾਸਤੇ ਮਿਹਨਤ ਦੀ ਕਮਾਈ ਚੋਂ ਪੈਸੇ ਭੇਜੇ ਆ, ਉਹਨਾਂ ਦੀ ਕਮਾਈਆਂ 'ਚ ਵੀ ਵਾਧੇ ਪੈਣ ਜੀ। ਠੀਕ ਹੈ ਜੀ। ਹਾਂਜੀ ਜੀ, ਜਿਹੜੇ ਆਪਣੇ ਆਸਟ੍ਰੇਲੀਆ ਵਾਲੇ ਵਿਸ਼ੂ ਵੀਰ ਜੀ ਹੋਣੀ ਆ, ਠੀਕ ਹੈ ਜੀ, ਉਹਨਾਂ ਨੇ ਜਿਹੜਾ ਵਾ ਆਪਣੇ ਖਲੀਫਾ ਸਾਹਿਬ ਲਕਸ਼ਮਣ ਵੀਰ ਜੀ ਹੁਣਾਂ ਵਾਸਤੇ ਵੀ ਜਿਹੜਾ ਵਾ ਸਹਿਯੋਗ ਇਨਾਮ ਭੇਜਿਆ ਜੀ ਉਹਨਾਂ ਨੇ। ਤੇ ਬਿਲਕੁਲ ਜੀ, ਸਪੋਰਟ ਕਰਨੀ ਚਾਹੀਦੀ ਆ ਇੱਕ ਦੂਜੇ ਦੀ। ਆਪਾਂ ਸਪੋਰਟ ਕਰਾਂਗੇ ਤੇ ਫੇਰ ਹੀ ਇਹ ਜਿਹੜਾ ਵਾ ਪਾਰ ਲੰਘੀਦਾ ਵਾ। ਤੇ ਸਾਡੇ ਵੱਲੋਂ ਉਹ ਵੀਰ ਹੁਣਾਂ ਨੂੰ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ, ਜਿਨ੍ਹਾਂ ਨੇ ਸਾਰੇ ਇਨਾਮ ਭੇਜੇ ਹੋਏ ਆ ਜੀ। ਤੇ ਦਿਓ ਜੀ ਲਕਸ਼ਮਣ ਵੀਰ ਜੀ ਹੁਣਾਂ ਨੂੰ ਵੀ ਮੁਬਾਰਕਾਂ। ਲਕਸ਼ਮਣ ਵੀਰ ਜੀ, ਤੁਹਾਡਾ ਵੀ ਇਹਨਾਂ ਨੇ ਬੜਾ ਆਦਰ ਮਾਣ ਸਤਿਕਾਰ ਕੀਤਾ ਜੀ ਸਭ ਦੀ ਹਾਜ਼ਰੀ ਵਿੱਚ। ਠੀਕ ਹੈ ਜੀ। ਹਾਂਜੀ ਜੀ, ਇਹ ਜਿਹੜੇ ਆਪਣੇ, ਠੀਕ ਹੈ ਜੀ, ਲਕਸ਼ਮਣ ਵੀਰ ਜੀ ਹੁਣਾਂ ਦੇ ਜਿਹੜੇ UK ਤੋਂ ਭੂਆ ਜੀ ਆ ਜੀ, ਤੇ ਇਹ ਉਹ ਸੀਨੀਅਰ ਉਸਤਾਦ ਜੀ ਨਾਲ ਸਾਰਿਆਂ ਦਾ ਮਾਣ ਸਨਮਾਨ ਕਰ ਰਹੇ ਆ ਜੀ। ਠੀਕ ਹੈ ਜੀ। ਲਓ ਜੀ, ਅੱਗੋਂ ਆਪਣੇ ਚੇਅਰਮੈਨ ਸਾਹਿਬ ਗੋਗੀ ਉਸਤਾਦ ਜੀ ਹੋਣੀ, ਇਹਨਾਂ ਦਾ ਵੀ ਮਾਣ ਸਨਮਾਨ ਜਿਹੜਾ ਵਾ ਜੀ ਕੀਤਾ ਜਾ ਰਿਹਾ ਜੀ। ਤਾੜੀਆਂ ਮਾਰ ਦਿਓ ਜੀ।
ਯੂਟਿਊਬ ਦੇ ਨਾਲ ਬਣਦੇ ਵੀ।
ਅੱਗੋਂ ਜੀ ਸਾਡੇ ਰਾਜੂ ਉਸਤਾਦ ਜੀ ਹੋਣੀ ਕੁਲਫੀਆਂ ਵਾਲੇ, ਠੀਕ ਹੈ ਜੀ, ਇਹਨਾਂ ਦਾ ਵੀ ਜਿਹੜਾ ਮਾਣ ਸਨਮਾਨ ਕੀਤਾ ਜਾ ਰਿਹਾ ਜੀ। ਲਓ ਜੀ।
ਬਾਕੀ ਯੂਟਿਊਬ ਤੇ ਵੇਖ ਲਈਂ।
ਹਾਂਜੀ ਜੀ, ਅੱਗੋਂ ਲਓ ਜੀ, ਸੀਨੀਅਰ ਉਸਤਾਦ ਜੀ ਹੁਣਾਂ ਦਾ ਇੱਧਰ ਵੀ ਮਾਣ ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ ਜੀ। ਠੀਕ ਹੈ ਜੀ।
ਲੋ ਜੀ, ਆਹ ਸਾਡੇ ਵੀਰ ਜੀ ਹੋਣੀ ਆ ਯੂਕੇ ਤੋਂ, ਠੀਕ ਹੈ ਜੀ। ਤੇ ਇਹਨਾਂ ਦਾ ਵੀ ਬੜਾ ਸਹਿਯੋਗ ਆ ਜੀ ਵੱਡੇ ਭਾਜੀ ਹੁਣਾਂ ਦਾ, ਤੇ ਇਹਨਾਂ ਵੱਲੋਂ ਜਿਹੜੇ ਆ ਇਨਾਮ ਜਿਹੜੇ ਆ ਭੇਜੇ ਗਏ ਆ ਜੀ, ਠੀਕ ਹੈ ਜੀ। ਤੇ ਧੰਨਵਾਦ ਵੱਡੇ ਭਾਈ ਤੁਹਾਡਾ ਜੀ, ਠੀਕ ਹੈ ਜੀ। ਲਓ ਜੀ। ਲਓ ਜੀ, ਇਹ ਤਾਇਆ ਜੀ ਹੁਣਾਂ ਦਾ ਵੀ ਜਿਹੜਾ ਵਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਹਾਂਜੀ ਜੀ, ਇਹ ਜਿਹੜੇ ਉਪਰਾਲੇ ਆ ਨਾ, ਇਹਨਾਂ ਉਪਰਾਲੇ ਸਦਕਾ ਜਿਹੜਾ ਵਾ ਸਾਰਾ ਸਨਮਾਨ ਚੱਲਦਾ ਵਾ ਜੀ, ਠੀਕ ਹੈ ਜੀ। ਸਾਰਿਆਂ ਦਾ ਮਾਨ ਸਨਮਾਨ ਜੀ। ਇਹ ਜੀ ਲਕਸ਼ਮਣ ਵੀਰ ਜੀ ਹੁਣਾਂ ਦੇ ਸ਼ਾਗਿਰਦ ਆ ਜੀ, ਤੇ ਇਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਆ ਉਹ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਇਹ ਜੀ ਆਪਣੇ ਪਾਰਟੀ ਕਰਾਛੂ ਉਸਤਾਦ ਜੀ ਹੁਣਾਂ ਦੀ ਤੇ ਸਾਡੇ ਸੁਲਤਾਨਵਿੰਡ ਤੋਂ ਜੀਓ ਉਸਤਾਦ ਜੀ ਹੋਣੀ, ਉਹਨਾਂ ਦੇ ਖਲੀਫੇ ਹੈਗੇ ਆ ਜੀ, ਤੇ ਇਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਵਾ ਜੀ, ਠੀਕ ਹੈ ਜੀ। ਲਓ ਜੀ, ਇਹ ਕਰਾਛੂ ਉਸਤਾਦ ਜੀ ਹੁਣਾਂ ਦੇ ਜਿਹੜੇ ਆ ਇਹ ਵੱਡੇ ਸ਼ਾਗਿਰਦ ਹੈਗੇ ਆ ਜੀ, ਇਹਨਾਂ ਦਾ ਵੀ ਪੂਰਾ ਜਿਹੜਾ ਵਾ ਪਾਰਟੀ ਵੱਲੋਂ ਤੇ ਜਿਹੜੇ ਆਪਣੇ ਭੂਆ ਜੀ ਆਏ ਹੋਏ ਆ ਯੂਕੇ ਤੋਂ, ਇਹਨਾਂ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਇਹ ਜੀ ਸਾਡੇ ਖਲੀਫਾ ਸਾਹਿਬ ਲਕਸ਼ਮਣ ਵੀਰ ਜੀ, ਉਹਨਾਂ ਦੇ ਛੋਟੇ ਬ੍ਰਦਰ ਹੈਗੇ ਆ ਜੀ, ਤੇ ਇਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਜੀ, ਠੀਕ ਹੈ ਜੀ। ਹਾਂਜੀ, ਲਓ ਜੀ, ਇਹ ਵੀ ਲਕਸ਼ਮਣ ਵੀਰ ਜੀ ਹੁਣਾਂ ਦੇ ਬ੍ਰਦਰ ਆ ਜੀ, ਇਹਨਾਂ ਦਾ ਵੀ ਜਿਹੜਾ ਵਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਲਓ ਜੀ, ਇਹ ਵੀ ਛੋਟੇ ਵੀਰ ਜੀ ਆ ਤੇ ਇਹਨਾਂ ਨੂੰ ਅਸੀਂ ਪਿਆਰ ਨਾਲ ਹੀ ਖਲੀਫਾ ਖਲੀਫਾ ਵੀਰ ਜੀ ਕਹਿੰਦੇ ਆ, ਠੀਕ ਹੈ ਜੀ। ਪਿਆਰ ਸਦਕਾ ਹੀ ਆ ਜੀ, ਇਹਨਾਂ ਦਾ ਵੀ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਗਿਆ ਵਾ ਜੀ। ਇਹ ਜੀ ਆਪਣੇ ਲਕਸ਼ਮਣ ਖਲੀਫਾ ਸਾਹਿਬ ਵੀਰ ਜੀ ਹੋਣੀ, ਠੀਕ ਹੈ ਜੀ, ਉਹਨਾਂ ਦਾ ਮਾਨ ਸਨਮਾਨ। ਤੇ ਨਾਲ ਇਹ ਲਕਸ਼ਮਣ ਵੀਰ ਜੀ ਹੁਣਾਂ ਦੇ ਵਾਈਫ ਹੈ ਜੀ ਨਾਲ, ਠੀਕ ਹੈ ਜੀ, ਉਹਨਾਂ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਤੇ ਨਾਲ ਇਹ ਗੁੜੀਆ ਵਾ ਜੀ, ਠੀਕ ਹੈ ਜੀ। ਹਾਂਜੀ, ਲਓ ਜੀ, ਬੜਾ ਵਧੀਆ ਜਿਹੜਾ ਵਾ ਇਨਾਮ ਵੰਡ ਸਮਾਰੋਹ, ਠੀਕ ਹੈ ਜੀ। ਵੇਖਣ ਨੂੰ ਤੇ ਮਾਮੂਲੀ ਜਿਹਾ ਕੱਪ ਹੀ, ਗਾਂਹ ਹੋਰ ਵੱਧ ਤੋਂ ਵੱਧ ਉਪਰਾਲਾ ਹੋਏਗਾ, ਠੀਕ ਹੈ ਜੀ। ਤੇ ਬਾਕੀ ਜੀ ਸਾਰਿਆਂ ਨੂੰ kawar batth PIGEON ਵੱਲੋਂ ਜਿਨ੍ਹਾਂ ਵੀਰਾਂ ਦੇ ਵੀ ਨਾਮ ਆਏ ਆ, ਉਹਨਾਂ ਨੂੰ ਸਾਡੇ ਵੱਲੋਂ ਮੁਬਾਰਕਾਂ ਜੀ, ਠੀਕ ਹੈ ਜੀ। ਲਓ ਜੀ, ਇਹ ਸਾਰੇ ਵੀਰ ਜਿਹੜੇ ਆ, ਠੀਕ ਹੈ ਜੀ, ਜਿਨ੍ਹਾਂ ਦੇ ਵੀ ਨਾਮ ਆਏ ਆ, ਠੀਕ ਹੈ ਜੀ, kawar batth PIGEON ਵੱਲੋਂ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ, ਸਾਰਿਆਂ ਨੂੰ।